यहीं खड़ी हो, कहीं नहीं जाना, यहीं खड़े हो। और फैसला यही होएगा, क्या हम करेंगे? हाँ, यही होगा सारा फैसला।
ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਸੁਨੀਲ ਕੁਮਾਰ। ਸਿੱਧਾ ਰੁਖ ਕਰਾਂਗੇ ਲੁਧਿਆਣੇ ਦਾ, ਕਿਉਂਕਿ ਲੁਧਿਆਣਾ ਸ਼ਹਿਰ ਤੋਂ ਇਸ ਵੇਲੇ ਦੀਆਂ ਬੜੀਆਂ ਜਿਹੜੀਆਂ ਹੰਗਾਮੇ ਵਾਲੀਆਂ ਤਸਵੀਰਾਂ ਉਹ ਸਾਹਮਣੇ ਆ ਰਹੀਆਂ ਨੇ। ਇਸ ਦੇ ਪਿੱਛੇ ਦੀ ਵਜ੍ਹਾ ਵੀ ਦੱਸਾਂਗੇ, ਲੇਕਿਨ ਇਹ ਤਸਵੀਰਾਂ ਜਿਹੜੀਆਂ ਨੇ, ਜਿਹੜੀ ਤੁਹਾਡੀ ਸਕਰੀਨ ਤੇ ਨੇ, ਇਹ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ। ਕਿਹਾ ਜਾ ਰਿਹਾ ਕਿ ਜਦੋਂ ਇੱਕ ਨੌਜਵਾਨ ਇੱਥੇ ਵਿਆਹ ਕਰਨ ਦੇ ਲਈ ਪਹੁੰਚਿਆ ਤੇ ਉੱਥੇ ਹੰਗਾਮਾ ਹੋ ਗਿਆ। ਹੰਗਾਮੇ ਦੀ ਵਜ੍ਹਾ ਵੀ ਦੱਸਾਂਗੇ, ਲੇਕਿਨ ਖੂਬ ਛਿੱਤਰੋ ਛਿੱਤਰੀ ਹੋਈ ਆ, ਨੌਜਵਾਨ ਦੀ ਕਾਫੀ ਛਿੱਤਰ ਪਰੇਡ ਹੋਈ ਆ ਤੇ ਕਿਹਾ ਜਾ ਰਿਹਾ ਕਿ ਇਸ ਹੰਗਾਮੇ ਦੇ ਪਿੱਛੇ ਜਦੋਂ ਮੁੱਖ ਵਜ੍ਹਾ ਵੇਖੀ ਜਾ ਰਹੀ ਹੈ, ਜਦੋਂ ਮੁੰਡਾ ਦੂਜਾ ਵਿਆਹ ਕਰਵਾਉਣ ਜਾ ਰਿਹਾ ਸੀ, ਇਸੇ ਵਿਚਕਾਰ ਉਹਦੀ ਪਹਿਲੀ ਘਰਵਾਲੀ ਪਹੁੰਚ ਗਈ ਤੇ ਉਹਨੇ ਕਿਹਾ ਕਿ ਉਹ ਇਹਨੂੰ ਹਵਾਲਾਤ ਤੱਕ ਭੇਜ ਕੇ ਰਹੇਗੀ, ਜੇਲ੍ਹ ਤੱਕ ਭੇਜ ਕੇ ਰਹੇਗੀ। ਤੇ ਹੰਗਾਮੇ ਦੀਆਂ ਤਸਵੀਰਾਂ ਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ।
क्या हो गया बाथरूम में?
ਪਰ ਉਹ ਇੱਕ ਮਰ ਗਿਆ।
हाँ ਚੱਲ, ਇਹ ਦੋ ਜਵਾਕ ਆ ਇਹਦੇ, ਇੱਕ ਕੁੜੀ ਇੱਕ ਮੁੰਡਾ।
ਮੇਰਾ ਕੋਈ ਨਹੀਂ ਹੈਗਾ ਜੀ।
ਇਹਦੇ ਮਗਰ ਲੱਗ ਕੇ ਕਲਿਆਣੀ ਦੇ ਪਿੱਛੇ ਇਹਨੇ ਸਾਰਾ ਘਰ ਬਰਬਾਦ ਕਰ ਲਿਆ।
ਉਹ ਤੂੰ ਚੱਲ ਓਏ, ਚੱਲ ਚੱਲ।
ਮੇਰੀ ਮਾਂ ਹਸਪੀਟਲ ਐਡਮਿਟ ਹੈ। ਝੂਠ ਬੋਲ ਕੇ ਕੋਰਟ ਮੈਰਿਜ ਕਰਾਉਣ ਆਇਆ ਇਹ।
ਲਾਉਣੇ ਆ। ਕਰਾਈ ਹੋਈ ਆ, ਉਹ ਕਰਾਈ ਹੋਈ ਆ ਕੋਰਟ ਮੈਰਿਜ ਮੈਂ, ਸਾਰੇ ਪ੍ਰੂਫ ਆ ਮੇਰੇ ਕੋਲ।
ਕੋਰਟ ਮੈਰਿਜ ਕਰਾਉਣ ਆਇਆ। ਦੋ ਬੱਚੇ ਆ, 18।
7 ਸਾਲ ਤੋਂ ਜਨਾਨੀ ਕੋਲ ਨਹੀਂ ਲੱਗੀ ਤੇ ਕੀ ਕਰਾਂ ਫਿਰ, ਰੋਟੀ ਨਾ ਖਾਵਾਂ?
ਝੂਠ ਬੋਲਦਾ, ਸਭ ਕੁਝ ਝੂਠ ਬੋਲਦਾ।
ਜਿਹੜੀ ਵੀ ਭੈਣ ਚੋਦ ਦੀ। ਤੂੰ ਜਾ ਅੱਗੇ ਓਏ, ਪਰ ਇਹਨਾਂ ਨੂੰ ਛੁਡਵਾ ਦੇ।
ਜਾ ਯਾਰ ਤੂੰ ਭੈਣ ਚੋ ਡਰਾਮੇ ਲਾ। ਤੁਹਾਨੂੰ ਕੁੱਟਿਆ ਕਿਉਂ ਉਹਨਾਂ ਨੇ? ਮੈਡਮ, ਹੋਇਆ ਕੀ ਹੈ?
ਇਹਨੂੰ ਬਤਾ ਦਿਆ ਆਪੋ।
ਸਿਰ ਅੰਦਰ ਪਾੜਾ ਦਿੰਦੇ।
ਮੈਂ ਤੇਰੇ ਤੇ ਗਿਆ, ਮੈਂ ਗਲਾ ਪਾੜ।
ਇਹ ਝੂਠ ਬੋਲਦਾ ਸਭ ਕੁਝ। ਇਹਨੇ ਮੇਰੀ ਮਾਂ ਮਾਰਤੀ, ਮੇਰੇ ਪਿਓ ਨੂੰ ਕੁਛ ਕਰਾ ਕੇ ਦੋਵਾਂ ਨੇ ਮਾਰਿਆ ਇਹਨਾਂ ਨੇ। ਇਹ ਮੇਰਾ ਵੱਡਾ ਭਰਾ ਆ।
ਮੈਂ ਨਹੀਂ ਹੈਗਾ।
ਇਹ ਕੁੱਤਾ ਕੁੱਤਾ ਇੱਕ ਨੰਬਰ ਦਾ।
ਇਹਨੂੰ ਕੋਰਟ ਚੋਂ ਫੜਿਆ ਤੁਸੀਂ?
ਉਰੇ ਫੜਿਆ, ਕੋਰਟ ਮੈਰਿਜ ਕਰਾਉਣ ਆਇਆ ਸੀਗਾ। ਮਾਂ ਮੇਰੀ ਹਸਪੀਟਲ ਐਡਮਿਟ ਆ।
ਕਰਾਈ ਹੋਈ ਆ ਜੀ, ਕਰਾਈ ਹੋਈ ਆ, ਪ੍ਰੂਫ ਹੈਗੇ ਮੇਰੇ ਕੋਲ। ਹਾਂ, ਕਰਾਈ ਹੋਈ ਆ, ਸਾਰੇ ਪ੍ਰੂਫ ਪਏ ਆ ਮੇਰੇ ਕੋਲ, ਸਾਰੇ ਕੁੱਲ ਟੋਟਲੀ ਪ੍ਰੂਫ ਪਏ ਆ।
ਅੱਜ 4 ਦਿਨ ਹੋ ਗਏ। ਮੈਨੂੰ ਇੱਕ ਗੱਲ ਦੱਸੋ, ਜਿਹਦਾ ਮੁੰਡਾ 17 ਸਾਲਾਂ ਦਾ ਹੋਵੇ, ਕੁੜੀ 14 ਸਾਲਾਂ ਦੀ, ਲੈਂਟਰ ਗਿਰ ਗਿਆ ਉੱਪਰ, ਉਹਦਾ ਨਹੀਂ ਕਰਦਾ ਇਹ, ਤੇ ਇਹਦੇ ਮਗਰ ਲੱਗਿਆ ਫਿਰਦਾ ਇਹ।
ਝੂਠ ਬੋਲਦੇ ਆ ਯਾਰ।
ਕੋਈ ਨਾ, ਅੱਜ ਲਗਾਵਾਂਗੇ।
ਛੋੜਦਾ ਮੈਂ ਫੇਰ ਕਰਾਂ। ਤੂੰ ਕਿਉਂ ਡਰ ਰਹੀ ਆ? ਪ੍ਰੂਫ ਹੈਗੇ, ਕਿਉਂ ਡਰ ਰਹੀ ਆ ਤੂੰ?
ਹਾਂ ਚੱਲ, ਤੇਰੇ ਪ੍ਰੂਫ ਹਮ ਦੇਖेंगे। ਚੱਲ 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 ਚੱਲ।
ਇਹ ਹਾਥ ਪਰ ਮਾਮਾ ਯਾਰ, ਤੂੰ ਕਿਉਂ ਕਰ ਰਹਾ ਫੇਰ ਵਹੀ? ਮੈਂ ਕਰਾਈ ਆ, ਹੈਗੇ ਆ ਮੇਰੇ ਕੋਲ ਸਾਰੇ ਪ੍ਰੂਫ।
ਮੌਕੇ ਤੇ ਫੜਿਆ ਗਿਆ, ਕੋਰਟ ਮੈਰਿਜ ਕਰਾਉਣ ਆਇਆ ਸੀ। ਝੂਠ ਬੋਲਦਾ, ਝੂਠ ਬੋਲਦਾ।
ਇਹ ਪਰ ਹੁਣ ਚੜਾਓ ਮਾਮਾ, ਫੇਰ ਵਹੀ ਬਾਤ। ਹਟ ਆ ਦੀ ਭੈਣ।
ਓਏ
ਮਾਮਾ, ਮੇਰੀ ਬਾਤ ਸੁਣ ਲੈ। ਮਾਮਾ, ਮੇਰੀ ਬਾਤ ਸੁਣ।
ਨਹੀਂ
ਹਟ, ਮਰਨਾ ਮਰਨਾ।
ਰਕੇਸ਼ ਮਾਨੂ,
ਮੇਰੀ ਮੌਤ ਦਾ ਜ਼ਿੰਮੇਵਾਰ ਮੇਰਾ ਸਾਰਾ ਪਰਿਵਾਰ ਹੋਊਗਾ, ਯਾਦ ਰੱਖਿਓ।
ਇਹਦੀ ਮੌਤ ਦਾ ਜ਼ਿੰਮੇਵਾਰ ਕੋਈ ਨਹੀਂ ਹੋਏਗਾ।
ਕਹਿ ਕੇ
ਮੇਰੀ ਮਾਂ ਦਾਖਲ ਹੈ ਹਸਪੀਟਲ।
ਮੇਰੀ ਮੌਤ ਦਾ ਜ਼ਿੰਮੇਵਾਰ ਮੇਰਾ ਪਰਿਵਾਰ ਆ, ਕੋਈ ਹੋਰ ਨਹੀਂ, ਮੇਰਾ ਪਰਿਵਾਰ ਆ।
ਇਹਨੇ ਸਭ ਕੁਝ ਗਲਤ ਕੀਤਾ ਹੋਇਆ, ਪੂਰਾ ਟੱਬਰ ਉਜਾੜਤਾ ਇਹਨੇ। ਇਹਨੇ ਆਪ ਤੋੜੇ ਆ।
ਇਹਨਾਂ ਨੇ ਤੋੜੇ।
ਜੀ ਇੱਟਾਂ, ਇਹ ਇੱਟਾਂ ਮਾਰੀਆਂ ਇਹਨਾਂ ਨੇ, ਮਾਰੀਆਂ ਮੇਰੇ।
ਅਸੀਂ ਗਵਾਹ ਦਿਖਾ ਦਿੰਨੇ ਆ, ਅਸੀਂ ਗਵਾਹ ਦਿਖਾ ਦਿੰਨੇ ਆ, ਉੱਥੇ ਖੜੇ ਆ ਬੰਦੇ ਜਿਨ੍ਹਾਂ ਨੇ ਇਹਨੂੰ ਹਟਾਇਆ ਵਾ।
ਆ ਦੇਖੋ
ਅੰਦਰ ਅੰਦਰ ਕਰੋ ਜੀ ਮੈਨੂੰ, ਮੈਂ ਕਹਿੰਦਾ ਮਾਰ ਦੋ, ਨਹੀਂ ਮੈਂ ਆਪਣੇ ਆਪ ਮਰੂੰਗਾ।
ਇਹਨੇ ਕੀਤਾ ਰਕੇਸ਼ ਕੁਮਾਰ ਆ।
ਮੈਂ ਮੀਡੀਆ ਸਾਹਮਣੇ ਖੜਾ, ਮੇਰੀ ਮੌਤ ਦਾ ਜ਼ਿੰਮੇਵਾਰ ਨਾ ਮੇਰਾ ਪਰਿਵਾਰ ਹੋਊਗਾ ਸਾਰਾ।
ਤੁਸੀਂ ਮੈਰਿਜ ਕਰਾਣੇ ਇਹ ਸ਼ਾਦੀशुदा ਕੁਆਰੀ?
ਮੈਂ ਕੀਤੀ ਹੋਈ ਆ।
ਇਹਦੇ 15 16 ਸਾਲਾਂ ਦਾ ਮੁੰਡਾ, ਇਹਨੂੰ ਵੀ ਸ਼ਰਮ ਦੀ ਘਾਟ ਆ।
ਉਹ ਤੂੰ ਕਿਉਂ ਡਰ ਰਹੀ ਆ? ਚੱਲ ਚੱਲ।
ਘਰ ਉਜਾੜਤਾ ਇਹਨੇ, ਦੋ ਜਵਾਕਾਂ ਦੇ ਪਿਓ ਨਾਲ ਭੱਜੀ ਫਿਰਦੀ ਆ ਇਹ।
ਹਾਂ,
ਕਰਾ ਲਈ ਮੈਡਮ ਤੁਸੀਂ ਮੈਰਿਜ?
ਹਾਂ,
ਕਰਾ ਲਈ ਹੋਈ ਆ, ਚੰਡੀਗੜ੍ਹ ਕਰਾ ਕੇ ਆਏ ਆ।
ਕਰਾ ਲਈ ਮੈਰਿਜ?
ਹਾਂਜੀ ਹਾਂਜੀ,
ਹਾਂ,
ਤੇ ਪਹਿਲਾਂ ਵਿਆਹ ਹੋਇਆ ਤੁਹਾਡਾ?
ਹੋ ਗਈ ਹੋਈ ਹੈ ਸਾਡੀ। ਹਾਂਜੀ।
ਉਹ ਪਹਿਲਾਂ ਘਰ ਵਾਲਾ ਕਿੱਥੇ ਗਿਆ?
ਅੱਗੇ ਅੱਗੇ ਡਰਾਵਾ ਦਿੰਦਾ ਕਿ ਭੈਣ ਦੇ ਵਿਆਹ 'ਚ ਰੌਲਾ ਕਰੂੰਗਾ,
ਦੱਸ ਕਿੱਥੇ ਗਿਆ? ਮਰ ਗਿਆ ਸੀਗਾ
ਕਿਆ ਚੀਜ਼?
ਧਾਨੀਆਂ ਤੋਂ ਰੌਲਾ ਮੈਂ
ਹਾਂਜੀ।
ਉਹ, ਮਰ ਗਿਆ ਸੀਗਾ ਤਾਂ ਮੇਰੀ ਕੱਲ ਘਰ ਦੀ ਨੇ 7 ਸਾਲ ਮੈਨੂੰ ਨਹੀਂ ਬੁਲਾਇਆ ਨਾ ਰੋਡ।
ਹਾਂਜੀ।
ਤਲਾਕ ਲੈ ਲਿਆ ਘਰ ਵਾਲੀ ਤੋਂ ਪਹਿਲਾਂ?
ਮੈਂ ਨਹੀਂ ਲੈਂਦਾ ਜੀ।
ਬਿਨਾਂ ਦੱਸੇ ਵਿਆਹ ਕਰਾਇਆ
ਬਾਹਰ ਚਲੀ ਗਈ ਆ ਜੀ, ਬਾਹਰ ਗਈ ਆ ਉਹ। ਉਹ ਬਾਹਰ ਗਈ ਆ, ਬਾਹਰ ਚਲੀ ਗਈ, ਛੱਡ ਗਈ।
ਤੁਹਾਡਾ ਤਲਾਕ ਹੋ ਗਿਆ?
ਮੈਂ ਨਹੀਂ ਉਹਨੂੰ ਮੰਨਦਾ, ਮੇਰੀ ਹੈਗੀ ਆ, ਮੇਰਾ ਕੋਈ ਪਰਿਵਾਰ ਨਹੀਂ ਹੈਗਾ।
ਝੂਠ ਬੋਲਦਾ ਸਭ ਕੁਝ।
ਕਾਕੇ ਹੱਥ ਛੋੜਦਾ, ਮੈਂ ਕਹੀਂ ਨਹੀਂ ਜਾਊਂਗਾ, ਛੋੜ ਦੇ।
ਮੈਂ
ਦੇਖ ਲੈ ਜੋ ਗਿਆ ਫਿਰ ਯਹੀ ਹੈ ਨਾ।
ਤੇ ਕਹਿ ਦਿਆ ਛੋੜਦਾ, ਮਾਰੇ ਨਾ ਨਾ ਮੇਰਾ ਮਾਰੇ, ਯਾਦ ਰੱਖੀਏ। ਥੱਪੜ ਮਾਰੇ ਇਹਨਾਂ ਥੱਪੜ।
ਕਿੰਨੇ ਮਾਰੇ ਮੰਨਾ ਨਹੀਂ ਮਾਰੇ।
ਫਿਰਦਾ ਵਾ।
ਸੱਟਾਂ ਜਿਹੜੀਆਂ ਲੱਗੀਆਂ ਉਹ ਕਿੰਨੇ ਮਾਰੀਆਂ?
ਇਹਨੇ ਆਪ ਇੱਟ ਮਾਰੀ ਆ ਚੱਕ ਕੇ, ਉੱਥੇ ਖੜੇ ਆ ਗਵਾਹ ਬੱਚੇ, ਦੱਸ ਦਿੰਨੀ ਆ ਤੁਹਾਨੂੰ। ਚਲੋ ਮੈਂ ਇਹਦੀ ਵੱਡੀ ਭੈਣ ਆ।
ਉਹ ਦੇਖ ਤੇਰਾ ਈਟ ਮੰਨਾ ਮਾਰੀ, ਸਿਰ ਮੰਨਾ ਪਾੜਾ।
ਉਹ ਥੱਪੜ ਕਿੰਨੇ ਮਾਰੇ?
ਮੈਂ ਮਾਰਿਆ ਇਹਦੇ ਥੱਪੜ ਇੱਕ ਖਿੱਚ ਕੇ ਜਦੋਂ
ਇਸਕਾ ਵੀ ਮੰਨਾ ਜੜਾ ਇਹਨੇ ਮੇਰਾ।
ਕਿੱਕਰ ਮਾਰਾ, ਕਿੱਕਰ ਮਾਰੇਗਾ ਭੈਣ ਕੇ ਯਾਰ, ਦਿਖਾ ਮਾਰ ਕੇ ਭੈਣ ਚੋਦੋ।
ਓਏ ਮੰਨਾ ਮਾਰਾ ਇਸਕਾ। ਓਏ ਤੂੰ ਬਹਿਨ ਕੀ ਗਾਲੀ ਕਿੱਕਰ ਕਰ ਰਹਾ ਹਾਂ?
ਮੈਂ ਕੱਲਾ ਜ਼ਰੂਰ ਹੂੰ, ਪਰ ਇਦੀ ਵੀ ਨਾ ਮਰਨ ਤੇ
ਚੱਲ ਵਿੱਚ ਤੰਨਾ ਆਗ ਲਗਾਈ ਇਸ ਘਰ ਮੈਂ ਸਾਰੀ,
ਮਾਮਾ, ਮੈਂ ਜਦ ਤੇਰੇ ਤੋਂ ਕਹਿ ਦਿਆ ਨਾ,
हाथ छोड़
ਤੁਝੇ ਸ਼ਰਮ ਨਹੀਂ ਆਈ?
ਜਬ ਤੇਰੇ ਤੋਂ ਕਹਿ ਦਿਆ ਨਾ।
ए हाथ परा कर ले लो तू
के कर ले पर तू बड़ा इसका माती बढ़ रहा। ओए नानू जा पुलिस ले, पैसे देने मंजूर, जा पुलिस वालों को मेरे को नू ऐदा नहीं सही।
तू चल। मैं
ਇੱਥੇ ਦੀ ਪੁਲਿਸ ਵੀ ਕੁਛ ਨਹੀਂ ਕਰਦੀ, ਕੋਲੋਂ ਦੀ ਲੰਘੀ ਜਾ ਰਹੀ ਆ।
ਉਹ ਬਈ ਯਾਰ, ਲੋੜਾ ਕੀਤਾ ਹੋਇਆ ਇਹਨੇ।
हाथ करेगा पर नहीं करेगा। मैं जब कह देना हाथ छोड़।
ਹੈਲੋ ਮਾਮਾ, ਓਏ ਹੈਲੋ ਮਾਮਾ।
मेरा हाथ छोड़ रही कि नहीं छोड़ रही? ਜੋ ਜਨਤਾ ਐਵੇਂ ਇਹਨਾਂ ਨੇ ਮਾਰੀਆਂ ਇੱਟਾਂ ਦੇ, ਐਂਦੇ ਮਾਰ ਰਹੇ ਸੀ, ਇਹਦੇ ਕਿਉਂ ਮਾਰਨ ਦਵਾ ਲੇਡੀਜ਼ ਦੇ?
ਅਮਿਤ ਕੋ ਬੁਲਾ ਕੇ ਜਾ ਰਹੀ ਹਾਂ ਮੈਂ। ਰਹਿੰਦੇ ਆ
ਗਲਤ ਗੱਲ ਆ ਲੇਡੀ।
ਤੁਹਾਡੇ ਰੋਬ ਲਾ ਰਹੇ ਨੇ ਵੀ ਤੁਸੀਂ ਮਾਰਿਆ
ਇੰਨੀ ਦੇਰ ਦੀ ਬਾਜਾਂ ਮਾਰ।
ਮੈਂ ਨਹੀਂ ਕੁਛ ਮਾਰਿਆ, ਸਾਰੇ ਗਵਾਹ ਖੜੇ ਆ।
ਕਿਹੜਾ ਰੋਬ ਲਾਇਆ?
ਉਹ ਲਾਈ ਜਾਵੇ ਤੇਰੀ ਮਾਂ ਦਾ। ਤੁਸੀਂ ਐਵੇਂ ਵੀਡੀਓ ਬਣਾਉਣ ਲੱਗੇ ਹੋਏ ਹੋ ਸਾਡੇ ਘਰ ਦਾ।
ਨਹੀਂ ਨਹੀਂ, ਤੁਸੀਂ ਇੱਕ ਮਿੰਟ, ਇੱਕ ਮਿੰਟ, ਆ ਚਲੋ ਇੱਕ ਮਿੰਟ ਭਾਜੀ, ਇੱਕ
ਓਏ ਗਾਲ ਹੈਲੋ ਹੈਲੋ ਓਏ
ਨਹੀਂ ਦੀਦੀ,
ਓਏ ਚੱਕੇ ਹੱਥ, ਮੈਂ ਓਏ ਮੈਂ ਚੱਕਿਆ ਵਾ ਮੇਰੇ ਮਾਰੇ।
ਦੀਦੀ ਵੀਰੇ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ ਕਿਸੇ ਦੀ, ਕਿਸੇ ਦੀ ਨਹੀਂ ਸੁਣਦੇ ਤੁਸੀਂ ਤਾਂ। ਇੱਕ ਮਿੰਟ, ਮੀਡੀਆ ਕੀ ਹੁੰਦਾ? ਆਵਾਜ਼ ਹੁੰਦੀ ਹੈ ਨਾ ਸਾਰਿਆਂ ਦੀ, ਹੁੰਦੀ ਹੈ ਨਾ ਆਵਾਜ਼। ਤੁਸੀਂ ਦੇਖ ਤਾਂ
ਹਾਲਤ ਪਾਉਣ ਦੀ ਗਲਤੀ ਨਾ ਕਰੀ ਕਿਤੇ।
ਦੇਖੋ ਜੀ, ਸ਼ਰੇਆਮ ਲੜਾਈ ਹੋ ਰਹੀ ਹੈ।
ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਮਾਈਕ ਲੈ ਕੇ ਡੀਸੀ ਵੀ ਏਦਾਂ ਦਾ ਹੀ ਆ ਜਿਹੜਾ ਸੁਣਦਾ ਨਹੀਂ ਪਿਆ।
ਦੇਖ ਸਕਦੇ ਹੋ ਕਿ ਇੱਕ ਜਿਹੜੀ ਲੜਾਈ ਉਰੇ ਹੋ ਰਹੀ ਹੈ, ਇੱਕ ਪਰਿਵਾਰ ਦੇ ਵਿੱਚ
ਪੁਲਿਸ ਨੂੰ ਆਵਾਜ਼ਾਂ ਮਾਰ ਰਿਹਾ, ਪੁਲਿਸ ਨਹੀਂ ਸੁਣਦੀ ਪਈ।
2 ਮਿੰਟਾਂ
ਘਰੇਲੂ ਮਸਲੇ ਨੂੰ ਲੈ ਕੇ ਉਰੇ ਲੜਾਈ ਹੋ ਰਹੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ
ਆ ਬਸ ਸਵਾਦ ਲਈ ਵੀਡੀਓ ਬਣਦੀ ਆ, ਸਵਾਦ ਲਈ ਬਣਦੀ ਆ, ਕੋਈ ਇਨਸਾਫ ਨਹੀਂ ਕਰਦਾ। ਪੰਜਾਬ ਸਰਕਾਰ ਦਾ ਜਮਾ ਲਾਹਨਤ ਵਾਲੀ ਗੱਲ ਹੈ।
ਹੁਣ ਤੁਸੀਂ ਵਾਪਸ ਲੈ ਚੱਲੇ ਭਰਾ ਨੂੰ?
ਵਾਪਸ ਲੈ ਕੇ ਚੱਲਿਆ ਇਹਨੂੰ ਤਾਂ ਪਤਾ ਨਹੀਂ ਮੈਂ ਕੀ ਕਰੂੰਗੀ ਹੁਣ। ਕਰਾਨੀ ਆ ਕੋਰਟ ਮੈਰਿਜ ਪੰਜਾਬ ਸਰਕਾਰ ਦੀ ਵੀ ਨਾਲ। ਕਹਿੰਦੇ ਆ ਪੰਜਾਬ ਸਰਕਾਰ
ਮੌਕੇ ਤੇ ਪਹੁੰਚ ਗਈ ਹੈ ਜੀ ਤਸਵੀਰਾਂ ਲੁਧਿਆਣਾ ਦੇ।
ਅਰੇ ਸਾਰਿਆਂ ਨੂੰ ਗੰਜੇ ਨੂੰ ਸਾਰਾ ਲੈ ਕੇ ਸਾਰਿਆਂ ਨੂੰ
ਮੰਮੀ ਬਤਾਓ, ਮੰਮੀ ਬਤਾਓ, ਬਤਾਓ।
ਵੀਰੇ ਅੰਦਰ ਚੱਲ।
ਗੱਲ ਕੀ ਹੋਈ ਦੱਸੋ ਗੱਲ।
ਆਹ ਦੋ ਲੇਡੀਜ਼ਾਂ ਦਾ ਮਾਮਲਾ, ਇਹਦੇ ਨਾਲ ਵਿਆਹ ਹੋਏ ਨੂੰ 18 ਸਾਲ ਹੋ ਗਏ, ਇਹਨੂੰ ਛੱਡ ਕੇ ਇਹਦੇ ਨਾਲ ਵਿਆਹ ਕਰਾ ਲਿਆ ਬਿਨਾਂ ਤਲਾਕ ਤੋਂ। ਛੱਡਤਾ, ਇਹਨੂੰ ਵੀ ਲੈ ਕੇ ਚੱਲੋ।
ਨਾਲ ਹੀ ਲੈ ਚੱਲੋ।
ਨਾਲ ਜਾਓ, ਜਾਓ।
ਪਿੱਛੇ ਇਹ ਹੁਣ ਇਹ ਆ ਰਿਹਾ ਪਿੱਛੇ।
ਤੁਸੀਂ ਥਾਣੇ ਜਾਓ ਨਾ, ਇੱਥੇ ਕਦੇ ਆਏ?
ਫਿਰ ਇਹਨਾਂ ਨੇ ਵਾੜਿਆ ਨਾ ਉਰੇ।
ਤੁਹਾਡਾ ਵਿਆਹ ਹੋਇਆ? ਤੁਹਾਡਾ ਕਦੋਂ ਵਿਆਹ ਹੋਇਆ?
ਥਾਣਾ ਨਹੀਂ ਹੈ।
ਤੁਹਾਡਾ ਕਦੋਂ ਵਿਆਹ ਹੋਇਆ?
ਇੱਕ ਮਿੰਟ।
ਤਸਵੀਰਾਂ ਦੇਖ ਸਕਦੇ ਹੋ ਜੀ।
ਕਿੱਥੇ ਬੱਚੇ ਤੂੰ ਬੋਲ।
ਆਹ ਦੇਖੋ, ਮੈਂ ਕਿਹਾ ਲੈ ਕੇ ਚਲੋ ਜਾਓ।
ਮੌਕੇ ਤੇ ਫੜਿਆ ਗਿਆ।
ਕਿੱਥੇ ਵੱਜੀ ਆ ਤੇਰੇ?
ਸਾਰੇ ਵੀਡੀਓ ਬਣਾਈ ਜਾਂਦੇ, ਕੋਈ ਇਨਸਾਫ ਦੀ ਗੱਲ ਨਹੀਂ ਕਰ ਰਿਹਾ।
ਇਹ ਮੇਰਾ ਘਰ ਵਾਲਾ ਦੂਜੀ ਜਨਾਨੀ ਰੱਖੀ ਬੈਠਿਆ ਸੀ ਸਾਲ। ਸੁਨੀਤਾ ਰਾਮ ਹੈ ਤਾਂ ਭਈਆ ਰਾਣੀ ਹੈ। ਇੱਕ ਮਿੰਟ, ਇੱਕ ਮਿੰਟ। ਇਹ ਮੇਰਾ ਘਰ ਵਾਲਾ ਸੀ, 2 ਸਾਲ ਲਗੇ ਰੱਖੀ ਬੈਠਿਆ ਸੀ। ਮੈਨੂੰ ਕਹਿੰਦਾ ਤੇਰੇ ਕੋਲ ਕੀ ਸਬੂਤ ਆ? ਠੀਕ ਹੈ, ਅੱਜ ਦੋਨੇ ਰੰਗੇ ਹੱਥ ਫੜ ਲਏ ਮੈਂ। ਇਹ ਹੁਣ ਇਹ ਕਚਹਿਰੀ ਵਿੱਚ ਫੜੇ ਨੇ ਦੋਨੇ। ਪਤਾ ਨਹੀਂ ਮੈਨੂੰ ਤਾਂ ਕੀ ਕਰਨਾ ਨੇ। ਮੈਨੂੰ ਕਿਸੇ ਨੇ ਫੋਨ ਕੀਤਾ ਇੱਥੋਂ ਕਿਸੇ ਨੇ ਵੀ ਤੁਸੀਂ ਆ ਜਾਓ। ਮੈਂ ਲੋਕ ਕੈਂਪ 'ਚ ਵਿਆਹ ਕੇ ਆਈ ਹੋਈ ਆ। ਮੇਰਾ ਮੁੰਡਾ ਬਰਾਬਰ ਦਾ, ਮੇਰਾ ਮੁੰਡਾ ਇੱਧਰ ਹੀ ਘਰੇ ਗਿਆ, ਕੁੜੀ ਮੇਰੀ ਬਰਾਬਰ ਦੀ ਆ। ਹਾਂਜੀ ਹਾਂਜੀ। ਮੌਕੇ ਤਾਂ ਮੈਨੂੰ ਤਾਂ ਜੇਲ੍ਹ 'ਚ ਚਾਹੀਦਾ ਨਾ, ਦੋਨੇ ਜੇਲ੍ਹ 'ਚ ਪਹੁੰਚਾਣੇ ਮੈਂ ਤਾਂ ਦੋਨੇ ਇਹ। ਹਾਂ ਬਸ ਪੁਲਿਸ ਕੋਲ ਗਈ ਸੀ, ਉਹਨਾਂ ਨੇ ਕੁਝ ਨਹੀਂ ਕੀਤਾ। ਇੱਥੇ ਥਾਣੇ ਜਾਂਦੇ ਗਲਤ।
ਜਿਹੜੀ ਅੰਦਰ ਕੁੱਟਮਾਰ ਕੀਤੀ ਗਈ ਹੈ, ਸ਼ੀਸ਼ੇ ਤੋੜੇ ਗਏ ਨੇ।
ਵਧੀਆ, ਐਵੇਂ ਹੀ ਹੋਣਾ ਚਾਹੀਦਾ।
ਤੇ ਤੁਸੀਂ ਆਪ ਹੀ ਸੁਣਿਆ ਕਿ ਕੀ ਕੁਝ ਕਹਿਣਾ ਹੈ। ਜਿਹੜੀ ਨੌਜਵਾਨ ਵਿਆਹ ਕਰਵਾਉਣ ਆਇਆ ਸੀ, ਉਹ ਵੀ ਪੂਰਾ ਜਿਹੜਾ ਇਸ ਵਕਤ ਲਹੂ ਲੁਹਾਨ ਹੋਇਆ ਪਿਆ, ਉਹਦੇ ਛਿੱਤਰ ਪਏ ਨੇ, ਉਹਦੇ ਡੰਡੇ ਚੱਲੇ ਨੇ। ਲੇਕਿਨ ਇਸ ਵਿਚਾਲੇ ਜਿਹੜੇ ਪਰਿਵਾਰਕ ਮੈਂਬਰ ਹਨ ਦੋਹਾਂ ਪਰਿਵਾਰਾਂ ਦੇ, ਉਹ ਵੀ ਕੁਝ ਜਿਹੜੇ ਬਹੁਤ ਜ਼ਿਆਦਾ ਜਿਹੜੇ ਇੱਕ ਦੂਜੇ ਦੇ ਦੁਆਲੇ ਹੋਏ ਹਨ। ਤੇ ਦੂਜੇ ਪਾਸੇ ਇਹ ਜਿਹੜਾ ਮਸਲਾ ਇਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੋਂ ਬਾਹਰ ਹੁੰਦਾ ਹੋਇਆ ਰੋਡ ਤੱਕ ਪਹੁੰਚ ਗਿਆ ਤੇ ਰੋਡ ਦੇ ਵਿੱਚ ਵੀ ਜਿਹੜੀ ਪਹਿਲੀ ਘਰਵਾਲੀ ਆ ਉਹ ਦਾਅਵਾ ਠੋਕ ਰਹੀ ਹੈ ਕਿ ਮੇਰੇ ਨਾਲ ਇਹਦਾ ਵਿਆਹ ਹੋਇਆ ਤੇ ਦੂਜਾ ਵਿਆਹ ਕਰਵਾਉਣ ਇਹਦੇ ਨਾਲ ਆਇਆ ਸੀ। ਯੂਪੀ ਦੀ ਰਹਿਣ ਵਾਲੀ ਕੁੜੀ ਦੱਸੀ ਜਾ ਰਹੀ ਆ ਤੇ ਮਾਮਲੇ ਦੇ ਸੰਬੰਧ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਉਹ ਵੀ ਤੁਸੀਂ ਸੁਣ ਲਓ।
ਕਹਿੰਦਾ ਵੀ ਸਾਨੂੰ ਤਾਂ ਫੋਨ ਗਿਆ ਵਾ ਇੱਥੋਂ ਕਿਸੇ ਦਾ ਕਿ ਲੜਾਈ ਝਗੜਾ ਹੋ ਰਿਹਾ ਸੀਆਈਏ ਦੇ ਬਾਹਰ, ਤੇ ਅਸੀਂ ਮਤਲਬ ਪੁਲਿਸ ਪਾਰਟੀ ਨਾਲ ਪਹੁੰਚੇ ਹਾਂ ਇੱਥੇ। ਫਿਲਹਾਲ ਸਾਨੂੰ ਜਿਹੜਾ ਪ੍ਰਾਈਮਾ ਫੇਸ ਤੋਂ ਇਹੀ ਲੱਗਿਆ ਕਿ ਇਹਨਾਂ ਦਾ ਕੋਈ ਫੈਮਿਲੀ ਡਿਸਪਿਊਟ ਹੈ ਔਰ ਉਹ ਲੜਕਾ ਕੋਈ ਰਕੇਸ਼ ਕੁਮਾਰ ਆ, ਉਹਦੀ ਪਹਿਲੀ ਮੈਰਿਜ ਹੋਈ ਕਿਸੇ ਰੇਖਾ ਰਾਣੀ ਨਾਮ ਦੀ
ਆਹ ਉਹਦਾ ਮੁੰਡਾ ਜੀ, ਆ ਦੇਖੋ।
ਔਰਤ ਨਾਲ।
ਕੁੜੀ ਉਹਦੀ ਘਰੇ ਆ।
ਉਸ ਤੋਂ ਬਾਅਦ ਉਹਦੀ ਔਰਤ ਦਾ ਇਹ ਇਲਜ਼ਾਮ ਹੈ ਕਿ ਇਹਨੇ ਹੁਣ ਦੁਬਾਰਾ ਕੋਈ ਨਵੀਂ ਮੈਰਿਜ ਕਰਨ ਲਈ ਕੋਈ ਸੁਨੀਤਾ ਨਾਮ ਦੀ ਲੜਕੀ ਹੈ, ਉਹਦੇ ਨਾਲ ਮੈਰਿਜ ਕਰਵਾ ਰਿਹਾ। ਉਹਨੂੰ ਲੈ ਕੇ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਤੇ ਉਹ ਇਹਨਾਂ ਦੀ ਲੜਾਈ ਝਗੜਾ ਹੋਇਆ। ਬਾਕੀ ਦਾ ਜਿਹੜਾ ਬਿਲਕੁਲ ਡਿਟੇਲ ਦੇ ਵਿੱਚ ਬਰੀਫਿੰਗ ਹੈ ਜਿਹੜੀ, ਉਹ ਮੈਂ ਇਹਨਾਂ ਨੂੰ ਹੁਣ ਚੌਂਕੀ ਦੇ ਵਿੱਚ ਬੁਲਾਇਆ ਆ। ਚੌਂਕੀ ਦੇ ਵਿੱਚ ਇਹ ਕੰਪਲੇਂਟ ਲਿਖਾਣਗੇ ਜਾਂ ਮੈਂ ਪੂਰੀ ਪੁੱਛਗਿੱਛ ਕਰੂੰਗਾ, ਉਸ ਤੋਂ ਬਾਅਦ ਹੀ ਦੱਸ ਸਕਦਾ। ਫਿਲਹਾਲ ਮੈਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਦੇਖਿਆ ਜਾਵੇ, ਬਿਨਾਂ ਤਲਾਕ ਤੋਂ ਮੈਰਿਜ।
ਨਹੀਂ, ਮੇਰੇ ਕੋਲ ਫੋਨ ਆਇਆ ਵਾ ਘਰੇ ਇਕੱਲੇ ਤੁਹਾਡਾ।
ਹਾਂਜੀ, ਜੇ ਕੋਈ ਇਦਾਂ ਦੀ ਗੱਲ ਸਾਹਮਣੇ ਆਉਂਦੀ ਹੈ, ਅਗਰ ਉਹਨੇ ਬਿਨਾਂ ਤਲਾਕ ਤੋਂ ਮੈਰਿਜ ਕਰਵਾ ਲਈ ਹੈ, ਤਾਂ ਫਿਰ ਕਾਰਵਾਈ ਬਣਦੀ ਹੈ ਜੀ।